ਅੰਗਰੂਰ ਦੇ ਪਿੰਡ ਔਰ ਟੋਲਾ ਵਿੱਚ ਪਿਛਲੇ ਦਿਨੀ ਫਾਇਰਿੰਗ ਦੀ ਆਵਾਜ਼ ਸੁਣਨੋਂ ਬਿਲੀ ਤਾਂ ਪਿੰਡ ਵਿੱਚ ਦੱਸਦਾ ਮਾਹੌਲ ਪੈਦਾ ਹੋ ਗਿਆ ਜਦੋਂ ਰਾਤ ਦੇ ਟਾਈਮ ਇੱਕ ਦਰਜਨ ਦੇ ਕਰੀਬ ਗੱਡੀਆਂ ਵਿੱਚ ਨੌਜਵਾਨ ਆਏ ਅਤੇ ਅੰਨੇਵਾ ਫਾਇਰਿੰਗ ਕਰਨ ਲੱਗੇ ਜਿਸ ਨਾਲ ਲੋਕਾਂ ਵਿੱਚ ਹਾਹਾਕਾਰ ਮਚ ਗਈ ਫਾਇਰਿੰਗ ਦੀ ਆਵਾਜ਼ ਫਿਲਮੀ ਅੰਦਾਜ਼ ਵਿੱਚ ਸੁਣਾਈ ਦਿੱਤੀ ਹੈ ਇਸ ਮੌਕੇ ਪੀੜਤ ਦਿਲਪ੍ਰੀਤ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿ ਆਕੇ ਮੇਰੇ ਉੱਪਰ ਜਾਲੀਵਾ ਹਮਲਾ ਹੋਇਆ ਹੈ ਪ੍ਰੈਸਿੰਗਲੀ ਰਟੋਲਾ ਰਹਿਣ ਵਾਲਾ ਜੀ ਬਈ ਕੀ ਘਟਨਾ ਵਾਪਰੀ ਐ ਕਟ ਕਰਨ ਹੋਇਆ ਕਟਰਾਜੀ ਪਿਛਲੇ ਦਿਨੀ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਹੀ ਉਹਨਾਂ ਨੇ ਤੇ ਗੱਡੀਆਂ ਭਰ ਕੇ ਆਏ 12-13 ਗੱਡੀਆਂ ਦਾ ਕੈਮਰਾ ਚ ਵੀ ਆਈਆਂ ਜੀ ਉਹਨਾਂ ਦੇ ਵਿੱਚ ਅਸਲਾ ਤੇ ਜਥਿਆਰ ਤੇ ਮੈਂ ਸਮਾਨ ਲੈਣ ਜਾ ਰਿਹਾ ਸੀ ਦੁਕਾਨ ਤੇ ਤੇ ਆਏ ਉੱਥੇ ਉਹਨਾਂ ਨੇ ਮੇਰੀ ਗੱਡੀ ਸਾਰੀ ਭੰਨਤੀ ਉਹਨਾਂ ਨੇ ਅਸਲੇ ਨਾਲ ਸਿੱਧੇ ਮੇਰੇ ਫਾਇਰ ਮਾਰੇ ਗੱਡੀ ਸਾਰੀ ਫੁੱਟ ਗਈ ਬਸ ਗੱਡੀ ਨੰਗਣ ਦੀ ਕੋਈ ਵੀ ਨਹੀਂ ਮਸਾ ਗੱਡੀ ਨਿਕਲੀ ਉਥੋਂ ਗੱਡੀ ਗੱਡੀ ਚ ਕਿੰਨੇ ਜਣੇ ਸੀ ਕਿਹੜੀ ਗੱਡੀ ਸੀ ਗੱਡੀ ਸਟੇਲਵੇ ਕਰੂਸ ਸੀ ਆਪਦੀ ਗੱਡੀ ਆ ਜੀ ਚਾਰ ਜਣੇ ਸੀ ਜੀ ਬੱਚੀ ਉਹਨਾਂ ਨੇ ਆ ਕੇ ਬਸ ਸਾਰੀ ਗੱਡੀਆਂ ਘੇਰ ਕੇ ਵਾਲੇ ਵਾਲੇ ਲਾ ਕੇ ਗੱਡੀ ਸੀ ਮਸਾਂ ਗੱਡੀਆਂ ਵਿੱਚੋਂ ਫੁੱਟ ਗਈ ਸਾਡੀ ਗੱਡੀ ਸਾਰੀ ਉਹਨਾਂ ਕੋਲ ਹਥਿਆਰ ਤੇ ਬਹੁਤ ਜਿਆਦਾ ਤੇਜ਼ ਸਾਡੀ ਗੱਡੀ ਸਾਰੇ ਉਹਨੇ ਭੰਨਦੀ ਪਿਸਤਲ ਸੀ ਰਫਲਾ ਸੀ ਸਾਰਾ ਅਸਲਾ ਉੱਥੇ ਫੈਰਿੰਗ ਹੋਈ ਸਾਡੇ ਸਿੱਧੇ ਫੈਨ ਮਾਰੇ ਉਹਨਾਂ ਨੇ ਬਾਦ ਪਿੰਡ ਚ ਬਹੁਤ ਜਿਆਦੇ ਡੈਸਟ ਫਲਾਉਣੀ ਉਹਨਾਂ ਨੇ ਵੀ ਜਾਨੋ ਮਾਰ ਜੱਲੂ ਮਾਰ ਨਹੀਂ ਕੰਮ ਕਰਿਆ ਸੀ ਉਹਨਾਂ ਨੇ ਵੀ ਮਾਰਾਂਗੇ ਅੱਜ ਪਤਾ ਨਹੀਂ ਕਿਉਂ ਮਾਰਨਾ ਚਾਹੁੰਦੇ ਨੇ ਮੈਨੂੰ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਹੇ ਨੇ ਤੁਹਾਡੇ ਨਾਲ ਹੋ ਕੋਈ ਮੇਰੇ ਯਾਰ ਵੇਲੀ ਸੀ ਜੀ ਮੇਰੇ ਦੋਸਤ ਚਾਰ ਜਣੇ ਗੱਡੀ ਦੇ ਵਿੱਚ ਬਟ ਪੂਆਲਾ ਮੁੰਡਾ ਆਇਆ ਸੀ ਜੀ ਉਹਦਾ ਬਰਥਡੇ ਸੀ ਉਹ ਕੇਕ ਕੱਟਣ ਆਇਆ ਸੀ ਉੱਥੇ ਸਮਾਨ ਲੈਣ ਲੱਗ ਰਹੇ ਸੀ ਦੁਕਾਨ ਤੇ ਇਹਦੇ ਵਿੱਚ ਜਿਹੜੇ ਪਿੰਡ ਦੇ ਬੰਦੇ ਨੇ ਹਮਲਾ ਕੀਤਾ ਤੁਸ ਕਿਹਨਾਂ ਕਿਹੜੇ ਬੰਦੇ ਨੇ ਉੱਚ ਜੀ ਮੌਜੂਦਾ 6 ਜਣੇ ਤਾਂ ਪਛਾਣ ਚ ਆ ਗਏ ਬਾਕੀ ਹੁਣ ਸੱਤੇ ਨਹੀਂ 36 ਬੰਦੇ ਪਏ ਹੋਣੇ ਹੁਣ ਸੱਤੇ 12 ਗੱਡੀਆਂ ਸੀ ਜਿਹੜੇ ਕੈਮਰੇਆਂ ਦੇ ਵਿੱਚ ਆ ਗਈਆਂ ਸਾਡੇ ਪਿੰਡ ਦੇ ਵੀ ਕਬਲਜੀਤ ਸਿੰਘ ਮੇਰ ਨੇ ਜਿਨ੍ਹਾਂ ਨੇ ਸਾਡੇ ਦੇ ਫਾਇਰਿੰਗ ਕੀਤੀ ਇੱਕ ਲਗਨ ਗੁਰ ਲਗਨ ਗੁਰਸੇਵਕ ਸਰਪੰਚ ਹੈ ਜੋ ਕਿ ਹੁਣ ਪਿੰਡ ਦਾ ਉਹਦੀ ਸਾਰਾ ਸ਼ਹਿ ਤੇ ਕੰਮ ਹੋ ਰਿਹਾ ਜੀ ਇਹ ਮੌਜੂਦਾ ਸਰਪੰਚ ਹੈ ਜੀ ਉਹ ਘਰ ਵਾਲੀ ਸਰਪੰਚੀ ਹੈ ਸਾਰਾ ਕੁਝ ਓਹ ਕਰਾ ਲਿਆ ਜੀ ਉਹ ਪਾਰਟੀ ਨਾਲ ਉਹ ਪਾਰਟੀ ਕਾਂਗਰਸ ਨਾਲ ਸੰਬੰਧ ਹੈ ਸੀ ਆ ਆਦਮੀ ਨਾਲ ਸੰਬੰਧ ਰੱਖਦੇ ਇੱਕ ਕਾਰਨ ਦਾ ਕੀ ਕਪਾ ਲੱਗੇ ਵੀ ਕਾਰਨ ਕੀ ਹੋਇਆ ਸੋਨੇ ਦਾ ਜਿਹੜੀ ਜਾਣ ਨੇ ਵਾਹ ਮਾ ਕਰਿਆ ਕਾਰਨ ਹਲੇ ਕੋਈ ਛੋਟਾ ਮੋਟਾ ਤੂੰ ਤੂੰ ਮੈਂ ਹੋਈ ਸੀ ਜੀ ਅਸੀਂ ਧਰਨੇ ਤੇ ਜਾ ਰਹੇ ਸੀ ਅਸੀਂ ਟਰੈਕਟਰ ਆਪਦਾ ਲੈ ਕੇ ਜਾ ਰਹੇ ਸੀ ਆਪਦਾ ਲੈ ਕੇ ਜਾ ਰਹੇ ਸੀ ਰਸਤੇ 'ਚ ਸਾਡੇ ਨਾਲ ਲਾਗੇ ਕਰਨ ਕਿਤੇ ਟਰੈਕਟਰ ਮੂਰੇ ਕਰ ਲੈ ਕਿਤੇ ਪਿੱਛੇ ਕਰ ਲਿਆ ਰੈਂਜਰਸ ਪ੍ਰਾਣੀ ਰੈਂਜਰਸ ਕੁਛ ਨਹੀਂ ਵੀ ਅਸੀਂ ਸੜਕ ਬਣ ਰਹੀ ਹੈ ਸਾਡੇ ਪਿੰਡ ਰਟੋਲਾ ਤੋਂ ਧਨੋਲੀ ਕਲਾਂ ਨੂੰ ਜੋ ਕਿ ਇਹਨਾਂ ਨੇ ਘਰ ਪਾਇਆ ਹੋਇਆ ਹੈ ਪਹੇ ਦੇ ਉੱਤੇ ਅਸੀਂ ਉਹ ਪਹਾੜ ਕਢਾਇਆ ਸੀ ਸਾਰਾ ਬਸ ਉੱਥੇ ਸੀ ਇਹਨਾਂ ਨੂੰ ਇਹ ਕਹਿੰਦਾ ਸੀ ਆਪਦਾ ਬਿਲਡਿੰਗ ਢਾਓ ਤੇ ਸੜਕ ਆਪਣੀ ਬਣ ਜੂ ਵੀ ਹੁਣ ਤਾਂ ਬਣ ਰਹੀ ਹੈ ਆਮ ਆਦਮੀ ਸਰਕਾਰ ਸੜਕ ਬਣਾ ਰਹੀ ਹੈ ਬਸ ਉੱਥੋਂ ਮਾੜੀ-ਮੋਟੀ ਹੋ ਗਈ ਮੇਰੀ ਮਾਤਾ ਜੀ ਨੇ ਮੈਂਬਰ ਨੇ ਮੌਜੂਦਾ ਤੇ ਮੈਂ ਉੱਥੇ ਕੰਮ ਕਰਾ ਰਿਹਾ ਸੀ ਬਾਅਦ ਤੋਂ ਇਹਨਾਂ ਨੇ ਕਰ ਲਿਆ ਵੀ ਸੀ ਕਹਿਣ ਨੂੰ ਵੀ ਆਪ ਦਾ ਘਟਾ ਆਪ ਦਾ ਕੁਝ ਵੀ ਨਹੀਂ ਸੜਕ ਟੋਟਾ ਉੱਥੇ ਰਹਿ ਜੂ। ਪੁਲਿਸ ਕੰਪਲੀਟ ਕਰੀ 100 ਨੰਬਰ ਜਦੋਂ ਉੱਥੇ ਸਾਰਾ ਕੁਝ ਹੋਇਆ ਫੈਰਿੰਗ ਹੋਈ ਸਾਰਾ ਕੁਝ ਹੋਇਆ ਇਸ ਤਰ੍ਹਾਂ ਲੱਗੇ ਸੀ। 112 ਤੇ ਕਾਲ ਕਰੀ ਪੁਲਿਸ ਆਈ। ਉਹਨਾਂ ਨੇ ਸਾਰਾ ਮੌਕਾ ਦੇਖਿਆ ਸਾਰਾ ਕੁਝ ਜਾਂਚ ਕਰੀ ਉਹਨਾਂ ਨੇ। ਦਿਲਪ੍ਰੀਤ ਸਿੰਘ ਨੇ ਦੱਸਿਆ ਕਿ ਮੈਂ ਆਪਣੀ ਗੱਡੀ ਭਜਾ ਕੇ ਆਪਣੀ ਜਾਨ ਬਚਾਈ ਹੈ। ਉਹਨਾਂ ਕੋਲ ਗੰਡਾਸੇ, ਅਸਲਾ ਤੇ ਤੇਜ਼ ਤਾਰ ਹਥਿਆਰ ਸਨ। ਉਨਾ ਸਰਕਾਰ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਤੇ ਸਖਤ ਕਾਰਵਾਈ ਕਰਕੇ ਮੈਨੂੰ ਇਨਸਾਫ ਦਿੱਤਾ ਜਾਵੇ। ਕੀ ਮੰਗ ਰਹੇ ਹੋ? ਖੋਲ ਮੰਗਿਆ ਹੈ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ। ਵੀ ਮੈਨੂੰ ਜਾਨ ਬਾਰੇ ਦਿੱਤਾ ਸੀ ਬਸ ਇੱਕ ਵੀ ਮੁਸ਼ਕਲ ਨਾਲ ਜਾਨ ਪਹੁੰਚਾ ਕੇ ਲੰਘੇ ਸਾਡੇ ਕੋਲ ਗੱਡੀ ਸੀ ਤਾਂ ਲੰਘੇ ਨਹੀਂ ਨੰਗੜ ਦੀ ਕੋਈ ਕਸਮ ਨਹੀਂ ਛੱਡੀ ਇਹਦੀ ਸਲੂਟ ਕੋ ਜੋ ਹੈਗੀ हां सारे सीसीटीवी ਵਿੱਚ ਕੈਦ ਨੇ ਸਾਰੇ ਬੁਰਖ ਸਭ ਕੁਝ ਹੈ ਉਹਦੇ ਵਿੱਚ ਕੈਦ ਕਰਿਆ ਹੋਇਆ ਉਸਕਾਰਵਾਈ ਕਰ ਰਹੀ ਹੈ ਉਸਕਾਰਵਾਈ ਕਰ ਰਹੀ ਹੈ ਅਸੀਂ ਸੋਤੇ ਪਰ ਮੈਂ ਇੱਕ ਚਾਹਣਾ ਵੀ ਹੋਰ ਜਿਆਦਾ ਜਿੰਨੀ ਹੋ ਸਕਦਾ ਵੀ ਉਹਨਾਂ ਜਿਆਦਾ ਉਹਨੂੰ ਪੇਸ਼ ਕੀਤੇ ਜਾਣ ਤੇ ਉਹਨਾਂ ਨੂੰ ਜਲਦੀ ਜਿੱਦੋ ਜਲਦੀ ਫੜਨਾ ਇਹ ਗੱਡੀਆਂ ਦੀ ਜਾਂਚ ਕਰਨ 12 ਗੱਡੀਆਂ ਸੀ ਉਹਨਾਂ ਦੀ ਜਾਂਚ ਕਰਨ ਤੋਂ ਤੇ ਗੱਡੀਆਂ ਨੂੰ ਫੜਨ ਤੇ ਜਿਹੜੇ ਭੱਜੇ ਹੋਏ ਨੇ ਬੰਦੇ ਉਹਨਾਂ ਸਾਰਿਆਂ ਨੂੰ ਆਪ ਦਾ ਕਰਨਾ ਤੇ ਜਿਹੜਾ ਉਹਨਾਂ ਨਾਲ ਵੀ ਅਸਲਾ ਸੀ ਉਹਨਾਂ ਦੀ ਜਾਂਚ ਕੀਤੀ ਜਾਵੇ ਜਿਹਨਾਂ ਦੇ ਅਸਲਾ ਸੀ ਉਹਨਾਂ ਲਈ ਬਹੁਤ ਜਿਆਦਾ ਉਹ ਜਾਂਚ ਕੀਤੀ ਜਾਵੇ ਤੇ ਉਹਨਾਂ ਨੂੰ ਜਮ੍ਹਾਂ ਕੀਤਾ ਜਾਵੇ ਤੇ ਬਾਕੀ ਪੁਲਿਸ ਤੋਂ ਹੀ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਅਸਲਾ ਜੋ ਵੀ ਇਹਨਾਂ ਨੂੰ ਬਰਾਮਦ ਕੀਤਾ ਜਾਵੇ ਗੱਡੀਆਂ ਬਰਾਮਦ ਕੀਤੀਆਂ ਜਾਣ 12 ਦੀਆਂ 12 ਮੇਰਾ ਨਾਮ ਕੁਸ਼ਪ੍ਰੀ ਸਿੰਘ ਹੈ ਜਿਹੜੀ ਘਟਨਾ ਹੋ ਗਿਆ ਟੋਲਾ ਦੇ ਵਿੱਚ ਗੱਡੀਆਂ ਦੀ ਸੀਸੀਟੀਵੀ ਕਵਰਿੰਗ ਹੋ ਰਹੀ ਹੈ ਕੀ ਕਾਰਨ ਹੈ ਆਪਰੇ ਨਾਲ ਸੀ ਕਿ ਤੁਸੀਂ ਹਾਂਜੀ ਮੈਂ ਨਾਲ ਸੀਗਾ ਮੇਰੀ ਭੂਆ ਜੀ ਦਾ ਬੇਟਾ ਆਇਆ ਹੋਇਆ ਸੀ ਉਹਨਾਂ ਦਾ ਬਰਥਡੇ ਸੀ ਸੀ ਕੇਕ ਕੱਟਣਾ ਜਾ ਰਹੇ ਸੀ ਮਤਲਬ ਕਿ ਇਹ ਸਵਾਲ ਲੈ ਰਹੇ ਸੀ ਦਫ਼ਤਰ ਤੋਂ ਉਹਨਾਂ ਨੇ ਬਹੁਤ ਜ਼ਿਆਦਾ ਵੀ ਇੱਕ ਤਰ੍ਹਾਂ ਜੇ ਮੈਂ ਆਪਾਂ ਕਹਿ ਦਿਆਂ ਲਏਗੇ ਆਵਾਜ਼ ਫੁਲਾਇਆ ਗੈਂਗਸਟਰ ਹੀ ਉਹਨਾਂ ਨੇ ਫੈਰ ਕੱਢੇ ਬੇਵਜੂਦੇ ਮੰਨ ਕੇ ਚੱਲੋ ਜੀ ਉੱਧੇ ਸਾਡੇ ਕੋਲੇ ਗੱਡੀ ਨਾ ਹੁੰਦੀ ਚਲੋ ਇਹ ਤਾਂ ਪ੍ਰਮਾਤਮਾ ਦੀ ਮਿਹਰ ਸੀ ਅਸੀਂ ਲੰਘ ਗਏ ਉੱਥੋਂ ਪਰ ਲੰਗਣ ਦਾ ਕੋਈ ਚਾਂਸ ਨਹੀਂ ਸੀ 15 ਗੱਡੀਆਂ ਦੇ ਵਿੱਚੋਂ ਇੱਕ ਗੱਡੀ ਲੰਘਣੀ ਬਹੁਤ ਜ਼ਿਆਦਾ ਮੁਸ਼ਕਲ ਹੈ ਜੀ ਤੁਸੀਂ ਆਪ ਸਮਝ ਸਕਦੇ ਹੋ ਤੇ ਸਾਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਉਹਨਾਂ ਨੇ ਮੰਨ ਕੇ ਜਦੋਂ ਤੁਸੀਂ ਪਿੰਡ 'ਚ ਆ ਕੇ ਹੀ ਪਤਾ ਕਰ ਸਕਦੇ ਹੋ ਬਹੁਤ ਜ਼ਿਆਦਾ ਫੈਰੀਂ ਹੋਈ ਹੈ ਤੇ ਇਹ ਹੋਣਾ ਨਹੀਂ ਚਾਹੀਦਾ ਸੀ ਜੀ ਮਤਲਬ ਕਿ ਉਹਦਾ ਬੈਰ ਸੀਗਾ ਕੋਈ ਵੀ ਸੀਗਾ ਮੰਨ ਕੇ ਚਲੋ ਬਿਨ ਮਤਲਬ ਤੋਂ ਫੈਰ ਮਾਰ ਕੇ ਗਏ ਨਹੀਂ ਜੇ ਉਹਨਾਂ ਉੱਥੇ ਕੋਈ ਵੀ ਮਰ ਜਾਦਾ ਸਾਡੇ ਚੋਂ ਤਾਂ ਕੌਣ ਜ਼ਿੰਮੇਵਾਰ ਸੀ ਉਹਦਾ ਹੁਣ ਮੇਰੀ ਇਹੀ ਬੇਨਤੀ ਮਤਲਬ ਕਿ ਜਲਦੀ ਤੋਂ ਜਲਦੀ ਉਹ ਬੰਦੇ ਸਾਰੇ ਕਾਬੂ ਕੀਤੇ ਜਾਣ ਨਾਇਅਸਲਾ ਬਰਾਂਤ ਕੀਤਾ ਜਾਵੇ ਨਾਜਾਇਜ਼ ਹਸਲਾ ਸੀ ਉਹਨਾਂ ਕੋਲੇ 12 ਗੱਡੀਆਂ ਸੀ 12 ਦੀਆਂ 12 ਥਾਣੇ 'ਚ ਖੜੀਆਂ ਹੋਣੀਆਂ ਚਾਹੀਦੀਆਂ ਨੇ ਸਾਡੀ ਇਹੀ ਬੇਨਤੀ ਹੈ ਸਰਕਾਰ ਨੂੰ ਪਿੰਡ 'ਚ ਬਹੁਤ ਬੁਰਾ ਮਾਹੌਲ ਹੈ ਜੀ ਇਸ ਟਾਈਮ ਵੀ ਤੁਸੀਂ ਜਾ ਕੇ ਦੇਖ ਲੋ ਜੀ ਬਹੁਤ ਜਿਆਦਾ ਗੰਦਾ ਮਾਹੌਲ ਬਣ ਰਿਹਾ ਪਿੰਡ ਦੇ ਵਿੱਚੋਂ ਡਰਦੇ ਹੁਣ ਜਵਾਖਾਂ ਨੂੰ ਬਾਹਰ ਨਹੀਂ ਕੱਢਦੇ ਹੈਗੇ ਜਿਹੜਾ ਹਿਸਾਬ ਨਾਲ ਉਹਦੇ ਵਿੱਚ ਜਿਹੜਾ ਕੁਝ ਹੋਇਆ ਉਸ ਦਿਨਾਂ ਕੋਈ ਜਵਾਖ ਦੁੱਧ ਪਾਉਣ ਜਾ ਰਿਹਾ ਸੀ ਸੀਸੀ ਕੈਮਰੇ ਦੇਖਿਆ ਉਹ ਵਾਪਸ ਮੁੜਿਆ ਉਹ ਦੁੱਧ ਡੋਲ ਗਿਆ ਉੱਥੇ ਸਾਰਾ ਬਹੁਤ ਜਿਆਦਾ ਮਤਲਬ ਕਿ ਅਤਿਆਚਾਰ ਹੋ ਗਿਆਗਾ ਸਾਰੀ ਵੀਡੀਓ ਕੋਣੀ ਵੀ ਸਾਰੇ ਹਾਂਜੀ ਹਾਂਜੀ ਸਾਰੀਆਂ ਸੀਸੀਟੀਵੀ ਦੇ ਵਿੱਚ ਇਸ ਟਾਈਮ ਮੌਜੂਦ ਨੇ ਜੀ ਸਾਰੇ ਪ੍ਰੂਫ ਉਹ ਬੰਦੇ ਫਰਾਰ ਹੋ ਗਏ ਸਾਰੇ ਸਾਰੇ ਬੰਦੇ ਫਰਾਰ ਨੇ ਇੱਕ ਵੀ ਬੰਦਾ ਨਹੀਂ ਉਹ ਮਤਲਬ ਕਿ ਫੜੇ ਬਾਲੇ ਸ਼ਿਆਸਤ ਮਤਲਬ ਕਿ ਬਾਲੇ ਛਾਤਰ ਬੰਦੇ ਨਹੀਂ ਸ਼ਿਆਸਤੀ ਬੰਦੇ ਨਹੀਂ ਪਿੰਡ ਦੇ ਵਿੱਚ ਨਹੀਂ ਕੋਈ ਬੰਦਾ ਆਇਆ ਕੋਈ ਕਿੱਥੇ ਹੈ ਕੋਈ ਕਿੱਥੇ ਹੈ ਕੋਈ ਕਿਤੇ ਜਾ ਕੇ ਲਾਈਵ ਵੀ ਹੋ ਰਹੀ ਸਾਰੇ ਰਹਿਣ ਵਾਲੇ ਕੋਈ ਰਟੋਲਾ ਦੇ ਨਹੀਂ ਜਿੰਨੇ ਹਲੇ ਤੱਕਰ ਪਹਿਚਾਨ ਚਾਏ ਨੇ ਤਿੰਨ ਚਾਰ ਰਟੋਲਾ ਦੇ ਨੇ ਬਾਕੀ ਇਧਰਲੇ ਉਧਰਲੇ ਪਿੰਡਾਂ ਦੇ ਨਹੀਂ ਇੱਥੇ ਕੋਈ ਨਾਮਵਰ ਬੰਦੇ ਵੀ ਹੈਗੇ ਨਹੀਂ ਜਿਨ੍ਹਾਂ ਦਾ ਨਾਮ ਕੋਈ ਮਸ਼ਹੂਰ ਹੋਵੇ ਨਾਮਰ ਤਾਂ ਹੈਗੇ ਹੀ ਕਮਲਜੀਤ ਉਹ ਉਹੀ ਜ਼ਿਆਦਾ ਮੜਾਇਆ ਉਹ ਕਰ ਰਹੀ ਹੈ ਉਹੀ ਜ਼ਿਆਦਾ ਅਤਿਆਚਾਰ ਫੈਲਾ ਰਿਹਾ ਤੇ ਉਹ ਮਤਲਬ ਕਿ ਸ਼ਹਿ ਹੈ ਉਹਨੂੰ ਸਰਪੰਚ ਦੀ ਸ਼ਹਿ ਹੋ ਗਈ ਉਹਨਾਂ ਦੀ ਸਰਪੰਚੀ ਹੋ ਗਈ ਤਾਂ ਕਰਕੇ ਉਹ ਫੁੱਲ ਮਤਲਬ ਕਿ ਸਾਡੇ ਤੋਂ ਉੱਤੇ ਕੋਈ ਹੈ ਹੀ ਨਹੀਂ ਉਹ ਆ ਗੱਲ ਕਹਿ ਰਹੇ ਨੇ ਸਰਪੰਚ ਗੁਰਸੇਵਕ ਸਿੰਘ ਹੈ 16 ਦਾ ਹਾਂਜੀ ਉਹ ਜ਼ਿਆਦਾਤਰ ਕਾਂਗਰਸ ਨਾਲ ਸੰਬੰਧ ਰੱਖਦੇ ਨੇ ਹਾਂਜੀ ਮੌਜੂਦ ਸੀਗੇ ਜਿੱਥੇ ਤੱਕ ਪਛਾਣ ਆਈਏਗੀ ਅਸਲਾ ਵੀ ਇਹਨਾਂ ਦਾ ਤੀਗਾ ਇਹ ਸੁਣਿਆ ਜਾ ਰਿਹਾ ਉਹ ਵੀ ਮਤਲਬ ਕਿ ਕੈਮਰਾ ਦੇ ਵਿੱਚ ਚਾਰਿਆ ਸਾਰਾ ਕੁਝ ਜੀ ਸਾਡੀ ਤਾਂ ਇਹੀ ਮੰਗ ਹੈ ਵੀ ਜਲਦੀ ਤੋਂ ਜਲਦੀ 12 ਦੀਆਂ 12 ਗੱਡੀਆਂ ਨਜਾਇਜ਼ ਅਸਲਾ ਤੇ ਇਹ 6 ਬੰਦੇ ਦੀ ਜਿਹੜੀ ਪਛਾਣ ਹੈ ਇਹ ਜਲਦੀ ਤੋਂ ਜਲਦੀ ਚੱਕੇ ਜਾਣ ਹਾਂਜੀ ਪੁਲਿਸ ਕਰ ਰਹੀ ਆ ਆਪਣੀ ਕਾਰਵਾਈ ਪਰ ਇਹ ਬੰਦੇ ਦਿਮਾਗ ਦੇ ਬਹੁਤ ਸ਼ਾਤਰ ਨੇ ਪੁਲਿਸ ਨੂੰ ਵੀ ਮਤਲਬ ਕਿ ਅੱਖਾਂ 'ਚ ਰੇਤ ਪਾ ਕੇ ਭੱਜ ਜਾਂਦੇ ਨੇ ਪੁਲਿਸ ਦੀ ਵੀ ਬਜੀ ਪਿਛਲੇ ਦਿਨੀ ਪਿੰਡ ਰਟੋਲਾ ਦੇ ਵਿੱਚ ਕੁਝ ਵਿਅਕਤੀਆਂ ਦੇ ਵੱਲੋਂ ਪਿੰਡ ਚ ਬੱਗੜ ਬਾਜੀ ਜਾਂ ਕਿਸੇ ਵਿਅਕਤੀਆਂ ਦੇ ਹਮਲਾ ਕਰਨ ਦੀ ਘਟਨਾ ਸਾਹਮਣੇ ਆਈ 21 ਮਈ ਉਹ ਬਜੀ 30 12 24 ਨੂੰ ਸਰਕਸ 12 ਤੇ ਕਾਲ ਆਈ ਸੀ ਜਦੋਂ ਦੱਸਿਆ ਗਿਆ ਸੀਗਾ ਕਾਲ ਦੇ ਉੱਤੇ ਕਿ ਕੁਝ ਆਦਮੀ ਜਿਹੜੇ ਗੱਡੀਆਂ ਲੈ ਕੇ ਹੰਡਰਡ ਬਾਜੀ ਕਰ ਰਹੇ ਆ ਪਿੰਡ ਚ ਮੈਂ ਸਮੀਤ ਪੁਲਿਸ ਪਾਰਟੀ ਦੇ ਉੱਤੇ ਮੌਕੇ ਤੇ ਪਹੁੰਚ ਗਏ ਸੀ ਵੈਰੀਫਾਈ ਕੀਤਾ ਉੱਥੇ ਮੌਕੇ ਤੇ ਜਾ ਕੇ ਠੀਕ ਹੈ ਜੀ ਉਹਦੇ ਵਿੱਚੋਂ ਦਿਲਪੀਤ ਸਿੰਘ ਸਨ ਆਫ ਹਰਦੀਪ ਸਿੰਘ ਜਿਸ ਨੇ ਆਪਣਾ ਬਿਆਨ ਲਿਖਾਇਆ ਜਿਹਦੇ ਬਿਆਨਾਂ ਤੇ ਅਦੀਨਤਰ ਮਕਦਮਾ ਨੰਬਰ 138 ਅਦੀਨਤਰ 109126 324 190 1993 2522 54 ਨਾਕ थाना ਚਾਜਲੀ ਦਰਜ ਦਸਟਰ ਕੀਤਾ ਗਿਆ ਜਿਸ ਦੇ ਸੋਂ ਦੀ ਦੋਸ਼ੀ ਗੁਰਸੇਵਕ ਸਿੰਘ ਸਨ ਆਫ ਗੁਲਜਾਰ ਸਿੰਘ ਕਮਲਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਗੁਰਲਗਨਦੀਪ ਸਿੰਘ ਸਨ ਆਫ ਜੈਪ ਸਿੰਘ ਸੰਦੀਪ ਸਿੰਘ ਪੁੱਤਰ ਨਰਪਾਲ ਸਿੰਘ ਮਨਦੀਪ ਸਿੰਘ ਜਿਸ ਕੁਲਦੀਪ ਸਿੰਘ son of ਭਿੰਦਰ ਸਿੰਘ ਵਾਸੀਆਂ ਸਾਰੇ ਰਟੌਲ ਰੂਬੀ son of ਜਸਪਾਲ ਸਿੰਘ ਵਾਸੀ ਜਕੇਪਲ ਇਹਨਾਂ ਦੇ ਵਰਕਰਾਂ ਉਫ ਦਰਜ ਜਿਸ ਤਰ ਕੀਤਾ ਤੇ ਰੇਡਾਂ ਜਾਰੀ ਨੇ ਇਹਦੇ ਵਿੱਚ ਕੁਝ ਇਹ ਵੀ ਲਿਖਿਆ ਹੈ ਉਹਨਾਂ ਨੇ ਦੱਸਿਆ ਕਿ ਹਸਲਾ ਵਗੈਰਾ ਉਹਨਾਂ ਕੋਲ ਸੀਗਾ ਤੇ ਹਮਲਾ ਵਗੈਰਾ ਕੀਤਾ ਗੱਡੀਆਂ ਵਗੈਰਾ ਭੰਨੀ ਜਾਂਦਾ ਗੱਡੀ ਭੰਨਣ ਵਾਲੀ ਜਿਹੜੀ ਖਬਰ ਹੈ ਉਹ ਤੇ ਠੀਕ ਹੈ ਅਸਲੀ ਬਰਿਆ ਜੀ ਵੈਰੀਫਾਈ ਕਰ ਰਹੇ ਆ ਜੀ ਜੇ ਅਸੀਂ ਵੀ ਸੂਟ ਅਸੀਂ ਕਾਰਵਾਈ ਅਮਚ ਲਿਆਂਦੇ ਜਾਵਾਂਗੇ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਈ ਹੈ ਸੀਸੀਟੀਵੀ ਫੁਟੇਜ ਜਿਹੜੀ ਮੌਕੇ ਤੇ ਲਈ ਗਈ ਹੈ ਜ ਜਿਹਦੇ ਵਿੱਚੋਂ ਗੱਡੀਆਂ ਅਸੀਂ ਵੈਰੀਫਾਈ ਕਰ ਰਹੇ ਆ ਜਿਹੜੇ ਗੁਰਸੇਵਿਕ ਸਿੰਘ ਨੇ ਜੀ ਇਹਦਾ ਪਿੰਡ ਵਿੱਚ ਕੀ ਆਉਂਦਾ ਹੈਗਾ ਜੀ ਗੁਰਸੇਵਿਕ ਸਿੰਘ ਦਾ ਜਿਹੜੀ ਵਾਈਫ ਹੈ ਉਹ ਸਰਪੰਚ ਨੇ ਮੌਜੂਦਾ ਜੀ ਉੱਚ ਅਧਿਕਾਰੀਆਂ ਦੇ ਧਿਆਨ ਚ ਤੁਸੀਂ ਲਿਆਤਾ ਜੀ ਸਾਰਾ ਮੈਟਰ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਕੇ ਹੋਇਆ ਸਰਕਲ ਕਾਰਵਾਈ ਕਿਸ ਤਰ੍ਹਾਂ ਦੀ ਕਰ ਰਹੇ ਕੋਈ ਬੰਦੇ ਦੇ ਰੈਸਟ ਜਾਂ ਪ ਜਲਦੀ ਕੱਪੂ ਕਿੱਥੇ ਜਾਣੀ ਜਲਦੀ ਕੱਪੂ ਕਿੱਥੇ ਜਾਣੀ ਅਸਮ ਗਰੂਪ ਤੋਂ ਹਰਪਾਲ ਸਿੰਘ ਕਾਬਦਾ ਦੀ ਇੱਕ ਖਾਸ ਰਿਪੋਰਟ